ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਆਪਾਂ ਪਹੁੰਚੇ ਹਾਂ ਬਾਈ ਜੀ ਕਿਸਾਨ ਮੇਲਾ ਲੁਧਿਆਣਾ P A U ਦੇ ਵਿੱਚ। ਤੁਹਾਨੂੰ ਦਿਖਾਉਣੇ ਆ ਜੀ ਇੱਕ ਡਰੋਨ। ਡਰੋਨ ਦੀ ਮਦਦ ਨਾਲ ਕਿਸਾਨ ਭਰਾ ਜਿਹੜੇ ਆਪਣੇ ਖੇਤਾਂ ਦੇ ਵਿੱਚ ਆਪਣੀਆਂ ਫਸਲਾਂ ਤੇ ਸਪਰੇਅ ਵਗੈਰਾ ਕਰ ਸਕਦੇ ਆ। ਇਸ ਬਾਰੇ ਫੁੱਲ ਜਾਣਕਾਰੀ ਦਿੰਨੇ ਆ, ਕਿੰਨੀ ਸਬਸਿਡੀ ਆ, ਕਿੰਨੀ ਕੀਮਤ ਆ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਹਾਂਜੀ ਬਾਈ, ਰੇ ਵੀ ਪਾਉਂਦਾ, ਸਪਰੇਅ ਵੀ ਕਰਦਾ?
ਇਹ ਸਪਰੇਅ ਕਰਦਾ ਜੀ।
ਸਪਰੇਅ ਕੱਲੀ?
ਹਾਂਜੀ।
ਸਪਰੇਅ ਕਰਦਾ। ਕਿੰਨੇ ਕਿੰਨੇ ਟਾਈਮ 'ਚ ਕਰ ਦਿੰਦਾ ਇੱਕ ਏਕੜ?
ਯੂਰੀਆ ਨਹੀਂ ਖਿਲਾਰਦਾ। ਇਹ ਇੱਕ ਏਕੜ ਦੇ ਦਸ ਮਿੰਟ ਦੇ ਵਿੱਚ ਕਰ ਦਿੰਦਾ ਜੀ।
ਠੀਕ ਹੈ ਜੀ। ਕੈ ਲੀਟਰ ਸਪਰੇਅ?
ਦਸ ਲੀਟਰ ਦੀ ਟੈਂਕ ਆ ਜੀ ਇਹ।
ਹਾਂਜੀ।
ਵੀਹ ਲੀਟਰ ਨਾਲ ਇੱਕ ਏਕੜ ਕਰ ਦਿੰਦਾ।
ਠੀਕ ਹੈ ਜੀ।
ਹਾਂਜੀ।
ਦੋ ਵਾਰੀਆਂ 'ਚ?
ਹਾਂਜੀ।
ਦੋ ਵਾਰੀਆਂ 'ਚ ਕਿੰਨੇ ਫੁੱਟ ਲੈ ਕੇ ਜਾਂਦਾ ਏਰੀਆ ਇੱਕ ਵਾਰ?
ਇਹ ਅੱਠ ਫੁੱਟ ਫਾਂਟ ਕਵਰ ਕਰ ਲੈਂਦਾ ਜੀ।
ਠੀਕ ਹੈ ਜੀ। ਤੇ ਕੀ ਪ੍ਰਾਈਸ ਹੈ ਇਹਦਾ?
ਇਹਦਾ ਅੱਠ ਲੱਖ ਰੁਪਈਆ ਪ੍ਰਾਈਸ ਹੈ ਜੀ, ਪੰਜਾਹ ਪਰਸੈਂਟ ਸਬਸਿਡੀ ਹੈ ਇੱਥੇ ਤੇ ਚਾਰ ਲੱਖ ਦਾ ਰਹਿ ਜਾਂਦਾ, ਨੱਬੇ ਪਰਸੈਂਟ ਫਾਈਨੈਂਸ ਹੋ ਜਾਊਗਾ ਜੀ।
ਠੀਕ ਹੈ ਜੀ।
ਤੇ ਸਰਕਾਰ ਵੱਲੋਂ ਲੇਡੀ ਲਈ ਸਕੀਮ ਆ, ਉਹਨਾਂ ਨੂੰ ਤੋਂ ਘੱਟੋ ਘੱਟ ਨੱਬੇ ਪਰਸੈਂਟ ਹੀ ਸਬਸਿਡੀ ਹੈ।
ਲੇਡੀਜ਼?
ਲੇਡੀ ਲਈ।
ਜੇ ਲੇਡੀਜ਼ ਨੇ ਲੈਣਾ ਬਾਈ ਜੀ?
ਉਹਨਾਂ ਨੂੰ ਪਹਿਲਾਂ ਟ੍ਰੇਨਿੰਗ ਕਰਕੇ ਲਾਇਸੈਂਸ ਲੈਣਾ ਪਊਗਾ।
ਠੀਕ ਹੈ ਜੀ।
ਫਿਰ ਉਹ ਕੰਪਨੀ ਅਪਲਾਈ ਕਰ ਹਾਂਜੀ।
ਟ੍ਰੇਨਡ ਹੋਣੇ ਚਾਹੀਦੇ ਬੰਦੇ ਚਲਾਉਣ ਵਾਲੇ।
ਲਾਇਸੈਂਸ ਬਣੂਗਾ ਜੀ ਇਹਦਾ।
ਠੀਕ ਹੈ ਜੀ। ਲਾਇਸੈਂਸ ਲਾਇਸੈਂਸ ਬਣਾ ਕੇ ਲੇਡੀਜ਼?
ਪਹਿਲਾਂ। ਨਹੀਂ ਜੀ, ਜ਼ਮੀਨ ਨਹੀਂ, ਦਸਵੀਂ ਪਾਸ ਹੋਣਾ ਜ਼ਰੂਰੀ ਆ ਜੀ।
ਠੀਕ ਹੈ ਜੀ। ਇੱਕ ਟ੍ਰੇਨ?
ਟ੍ਰੇਨਿੰਗ ਦਸ ਦਿਨ ਦੀ ਟ੍ਰੇਨਿੰਗ ਆ ਜੀ। ਇਹ ਬਰਨਾਲੇ ਸੈਂਟਰ ਖੋਲਣਾ ਜੀ, ਉੱਥੇ ਹੋਊਗੀ।
ਠੀਕ ਹੈ ਜੀ। ਆਹ ਨੰਬਰ ਦਸ ਦਿਨਾਂ ਚ ਪੂਰਾ ਟ੍ਰੇਨਡ ਹੋਇਆ?
ਦਸ ਦਿਨਾਂ 'ਚ ਟ੍ਰੇਨ ਕਰਕੇ ਲਾਇਸੈਂਸ ਮਿਲ ਜੂਗਾ ਜੀ।
ਠੀਕ ਹੈ ਜੀ। ਓਕੇ ਜੀ।
ਦਸ ਲੀਟਰ ਪਾਣੀ ਲਾਉਂਦੇ।
ਹਾਂਜੀ ਦੋਸਤੋ, ਲੇਡੀਜ਼ ਦੇ ਨਾਂ ਤੇ ਲੈ ਸਕਦੇ ਹੋ ਤੁਸੀਂ, ਉੱਥੇ ਫਾਇਦਾ ਬਾਈ ਜੀ ਲਏ ਦਾ, ਨੱਬੇ ਪਰਸੈਂਟ ਸਬਸਿਡੀ ਮਿਲ ਜਾਂਦੀ ਹੈ।